ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera। ਸੋ ਸਾਰਿਆਂ ਨੇ ਇੱਕ ਬੇਨਤੀ ਸਾਂਝੀ ਕਰਨੀ ਸੀ। ਕਈ ਵੀਰ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਨੇ ਵੀ ਅਚਾਰ ਤੁਹਾਡੇ ਕੋਲ ਮੁਰਗੇ ਦਾ, ਬੱਕਰੇ ਦਾ ਹੈਗਾ ਜਾਂ ਕਦੋਂ ਪਾਉਂਗੇ? ਸੋ ਮੁਰਗੇ ਤੇ ਬੱਕਰੇ ਦਾ ਅਚਾਰ ਵੀਰੇ ਸਾਡੇ ਕੋਲ ਹਰ ਵੇਲੇ ਉਪਲਬਧ ਹੁੰਦਾ ਹੈ। ਜਦੋਂ ਤੁਸੀਂ ਮਰਜ਼ੀ ਫੋਨ ਕਰੋ, WhatsApp ਤੇ ਮੈਸੇਜ ਕਰੋ, ਤੁਹਾਨੂੰ ਇੱਕ ਅੱਧੇ ਦਿਨ ਦੇ ਅੰਦਰ ਅੰਦਰ ਅਚਾਰ ਤੁਹਾਡੇ ਕੋਲ ਪਹੁੰਚਦਾ ਕਰ ਹੋ ਜਾਂਦਾ ਹੈ। ਸੋ ਜਿਹੜੇ ਇਹ ਦੋਵੇਂ ਅਚਾਰ ਆ, ਇਹ ਤਾਂ ਅਸੀਂ ਮੰਨ ਲਓ ਜਦੋਂ ਖਤਮ ਹੋ ਜਾਣ ਅਗਲੇ ਦਿਨ ਹੀ ਫੇਰ ਪਾ ਲੈਣੇ। ਜਿਹੜਾ ਹੁਣ ਰਿਹਾ ਬਟੇਰ ਦੀ ਗੱਲ, ਬਟੇਰ ਦਾ ਅਚਾਰ ਅਸੀਂ ਵੀਰੋ ਜਦੋਂ ਸਾਡੇ ਕੋਲ ਕਈ ਜਣਿਆਂ ਦੇ ਆਰਡਰ ਆ ਜਾਂਦੇ, ਇਕੱਠਾ ਹੋ ਜਾਂਦਾ, ਉਹ ਅਸੀਂ ਉਦੋਂ ਪਾਉਣੇ ਆ। ਹੁਣ ਜਿਵੇਂ ਪਹਿਲਾਂ ਪਾਇਆ ਸੀ ਬਟੇਰ ਦਾ ਅਚਾਰ, ਤੇ ਹੁਣ ਅਸੀਂ ਅਗਲਾ ਅਗਲੀ ਵਾਰ ਹੁਣ ਫੇਰ ਪਾਉਣ ਜਾ ਰਹੇ, ਵੀਹ ਕਿਲੋ ਬਟੇਰਾਂ ਦਾ ਅਚਾਰ ਪਾਉਣ ਜਾ ਰਹੇ ਹਾਂ। ਜੇ ਕਿਸੇ ਭੈਣ ਭਰਾ ਨੂੰ ਬਟੇਰ ਦਾ ਅਚਾਰ ਚਾਹੀਦਾ ਹੋਵੇ ਤੇ ਤੁਹਾਡੇ ਤੱਕ ਬੇਨਤੀ ਇਹੀ ਹੈ ਵੀ ਪਹਿਲਾਂ ਉਹਦਾ ਬੁਕਿੰਗ ਕਰਾ ਦਿਓ, ਕਿਉਂਕਿ ਬਟੇਰ ਦਾ ਅਚਾਰ ਹੈ ਜੋ ਮਹਿੰਗਾ ਹੈ। ਸੋ ਮੌਕੇ ਤੇ ਫਿਰ ਉਹ ਕਈ ਵਾਰੀ ਅਸੀਂ ਉਹਨਾਂ ਜ਼ਿਆਦਾ ਨਹੀਂ ਪਾਉਂਦੇ, ਅਸੀਂ ਉਨਾ ਹੀ ਪਾਉਣੇ ਆ। ਤੋ ਤਾਂ ਕਰਕੇ ਜਿਹਨੂੰ ਬਟੇਰ ਦਾ ਅਚਾਰ ਚਾਹੀਦਾ ਹੋਵੇ ਉਹਦੀ ਪਹਿਲਾਂ ਬੁਕਿੰਗ ਕਰਾ ਦਿਓ, ਤਾਂ ਕਿ ਨਾਲ ਦੀ ਨਾਲ ਪਾ ਕੇ ਤੁਹਾਡੇ ਕੋਲ ਬਟੇਰ ਦਾ ਅਚਾਰ ਪਹੁੰਚਦਾ ਕਰ ਦਈਏ। ਸੋ ਬੱਕਰੇ ਤੇ ਮੁਰਗੇ ਦਾ ਅਚਾਰ ਸਾਡੇ ਕੋਲ ਹਰ ਵੇਲੇ ਹੁੰਦਾ ਹੈ, ਜਦੋਂ ਮਰਜ਼ੀ ਮੈਸੇਜ ਕਰੋਗੇ ਤੁਹਾਨੂੰ ਇਹ ਅਚਾਰ ਮਿਲ ਜਾਣਗੇ। ਸੋ ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਆਹ ਵੀਡੀਓ ਨੂੰ ਵੀ ਮੈਨੂੰ ਜਾਣਦਾ ਬਹੁਤ ਪਿਆਰ ਦੋਗੇ, ਸ਼ੇਅਰ ਜ਼ਰੂਰ ਕਰਿਓ, ਲੋਕਾਂ ਤੱਕ ਹੋਰ ਪਹੁੰਚੇ। ਸੋ ਇੱਕ ਬੇਨਤੀ ਇਹ ਹੈ, ਜੋ ਪੇਮੈਂਟ ਦਾ ਪ੍ਰੋਸੈਸ ਹੈ ਉਹ ਤੁਹਾਨੂੰ ਪੇਮੈਂਟ ਬਾਈ ਜੀ ਸਕੈਨਰ ਅਸੀਂ ਭੇਜਾਂਗੇ, ਪਹਿਲਾਂ ਕਰਨੀ ਪਊਗੀ। ਨਹੀਂ ਕਈ ਭੈਣ ਭਰਾ ਆਖਦੇ ਬਈ ਪੇਮੈਂਟ ਜੀ ਭੇਜ ਦਿਓ। ਨਹੀਂ ਵੀਰੇ, ਜਦੋਂ ਤੱਕ ਸਾਡੇ ਕੋਲ ਪੇਮੈਂਟ ਤੁਹਾਡੀ ਕਨਫਰਮ ਨਹੀਂ ਹੁੰਦੀ, ਅਸੀਂ ਉਦੋਂ ਤੱਕ ਤੁਹਾਡਾ ਪਾਰਸਲ ਬੁੱਕ ਨਹੀਂ ਕਰਨਾ, ਠੀਕ ਹੈ ਜੀ। ਜਦੋਂ ਤੁਹਾਡਾ ਪੇਮੈਂਟ ਆ ਗਈ ਕਰਤੀ, ਉਦੋਂ ਬਾਅਦ ਤੁਸੀਂ ਆਪਦਾ ਸਕਰੀਨਸ਼ਾਟ ਲੈ ਕੇ ਪੇਮੈਂਟ ਦਾ ਸਾਨੂੰ ਭੇਜੋ, ਉਦੋਂ ਬਾਅਦ ਤੁਹਾਡਾ ਨਾਲ ਦੀ ਨਾਲ ਪਾਰਸਲ ਅਸੀਂ ਪੈਕ ਕਰਾਂਗੇ ਔਰ ਤੁਹਾਡੇ ਤੱਕ ਪਹੁੰਚਦੀ ਕਰ ਦਾਂਗੇ, ਠੀਕ ਹੈ। ਤੇ ਉਹ ਜੇ ਕਿਸੇ ਹੁਣ ਵੀ ਭੈਣ ਭਰਾ ਨੇ ਅਚਾਰ ਮੰਗਾਉਣਾ ਹੋਵੇ, ਤੁਸੀਂ ਆਪ ਦਾ ਸਾਡੇ WhatsApp number ਦਿੱਤਾ ਉੱਤੇ ਜਾਂ ਉੱਤੇ ਕਾਲ ਕਰ ਸਕਦੇ ਹੋ, ਜਦੋਂ ਮਰਜ਼ੀ ਚਾਹੋ ਸਾਥੋਂ ਹਰ ਵੇਲੇ ਤੁਸੀਂ ਉੱਤੇ ਕਾਲ ਜਾਂ WhatsApp ਤੇ ਮੈਸੇਜ ਕਰੋ, ਤੁਹਾਨੂੰ ਅਚਾਰ ਉਪਲਬਧ ਮਿਲੂਗਾ। ਸੋ ਕਈਆਂ ਨੂੰ ਇਹੀ ਹੈ ਵੀ ਅਚਾਰ ਨਹੀਂ ਹੁੰਦਾ, ਅਚਾਰ ਹਰ ਵੇਲੇ ਹੁੰਦਾ। ਸੋ ਜਦੋਂ ਮਰਜ਼ੀ ਕਰੋ ਤੁਸੀਂ ਫੋਨ ਜਾਂ WhatsApp ਕਰੋ। ਬਟੇਰ ਦਾ ਅਚਾਰ ਤੁਹਾਨੂੰ ਮੈਂ ਫੇਰ ਦੱਸਦਾ ਪਾਉਣ ਜਾ ਰਹੇ ਹਾਂ। ਜੇ ਕਿਸੇ ਵੀਰ ਭੈਣ ਭਰਾ ਨੂੰ ਚਾਹੀਦਾ ਹੋਵੇ ਸਾਨੂੰ ਪਹਿਲਾਂ ਬੁਕਿੰਗ ਕਰਾ ਦਿਓ, ਉਹ 'ਚ ਤੁਹਾਨੂੰ ਹਾਫ ਪੇਮੈਂਟ ਪਹਿਲਾਂ ਕਰਨੀ ਪਊਗੀ ਬਈ ਜੋ ਬਟੇਰ ਦਾ ਅਚਾਰ ਹੈ, ਤੇ ਬਾਕੀ ਪੇਮੈਂਟ ਉਦੋਂ ਹੋਊਗੀ ਜਦੋਂ ਤੁਹਾਡਾ ਪਾਰਸਲ ਅਸੀਂ ਬੁੱਕ ਕਰਤਾ, ਉਦੋਂ ਸਾਨੂੰ ਕਰਨੀ ਪਊਗੀ, ਠੀਕ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਹੋਰ ਲੋਕਾਂ ਤੱਕ ਵੀ ਪਹੁੰਚੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।